ਗੁੱਡ ਮਾਰਨਿੰਗ ਜੀ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲਓ ਗੁਰਦੁਆਰਾ ਸਿੰਘ ਸਭਾ ਦੇ ਕਰ ਲਓ ਦਰਸ਼ਨ ਜੀ। ਇਹ ਗੁਰਦੁਆਰਾ ਜੀ m.p ਚ ਜੱਬਲਪੁਰ ਚ ਪੈ ਜਾਂਦਾ। ਤੇ ਹੁਣ ਚੱਲ ਕੇ ਕਰਾਉਣੇ ਦਰਬਾਰ ਸਾਹਿਬ ਦੇ ਦਰਸ਼ਨ। ਸਾਰਾ ਗੁਰੂ ਘਰ ਹੀ ਆ ਜੀ। ਤੇ ਆ ਇੱਧਰ ਜੀ ਹੈ ਸਰਾਵਾਂ ਬਣੀਆਂ ਹੋਈਆਂ ਨੇ।
ਟਰੈਕਟਰ ਵਾਲੇ ਤਾਂ ਸਿੱਧੇ ਲੰਘ ਜਾਂਦੇ ਨਾ।
ਹੂੰ
ਉਹ ਟਰੈਕਟਰ ਵਾਲੇ ਤਾਂ ਸਿੱਧੇ ਲੰਘ ਜਾਂਦੇ।
ਨਿਸ਼ਾਨ ਸਾਹਿਬ ਦੇ ਕਰ ਲਓ ਦਰਸ਼ਨ ਜੀ। ਚੱਲਦੇ ਆ ਜੀ ਦਰਬਾਰ ਸਾਹਿਬ, ਗੁਰਦੁਆਰਾ ਸਿੰਘ ਸਭਾ। ਲਓ ਜੀ ਦਰਬਾਰ ਸਾਹਿਬ ਉੱਪਰ ਆ, ਕਰ ਲਓ ਜੀ ਦਰਸ਼ਨ ਦਰਬਾਰ ਸਾਹਿਬ ਦੇ ਮਹਾਰਾਜ ਜੀ ਦੇ। ਸਤਿਨਾਮ ਵਾਹਿਗੁਰੂ। ਸ੍ਰੀ ਵਾਹਿਗੁਰੂ ਤੇਰੀ ਆਸਰਾ। ਲਓ ਜੀ ਇਹ ਦਰਬਾਰ ਸਾਹਿਬ ਆ। ਲਓ ਵੀ ਤੋਂ ਪਾਉਣ ਲੱਗਾਂਗੇ ਚਾਲੇ ਪਟਨਾ ਸਾਹਿਬ ਨੂੰ।
ਬਾਹਰ ਮਿਲਦੇ ਆ ਰਸਤੇ 'ਚ।
ਹੈ ਉਹ ਹਾਂ ਵਿਆਹ ਹੈ ਕਹਿੰਦਾ ਬਈ।
ਵਾਹਿਗੁਰੂ ਸੱਚਾ ਪਾਤਸ਼ਾਹ, ਫੇਰ ਮਾਰਾਂਗੇ ਗੇੜਾ।
ਬਾਹਰਨਪੁਰ ਤਾਂ ਲੈਤਾ ਤੇ
ਪਤਾ ਨਹੀਂ ਕਿੱਥੇ ਹੈ ਜਦ ਕਾਹਨੂੰ।
ਲਓ ਜੀ ਪਾਤੇ ਚਾਲੇ ਪਟਨਾ ਸਾਹਿਬ ਨੂੰ।
ਜਿੱਥੇ ਮਤਲਬ ਕਹਿੰਦੇ ਤੇ ਆਪ ਹੀ ਰੋਟੀਆਂ ਪਾ ਲਓ।
ਹਾਂ, ਇੱਥੇ ਤਾਂ ਰੋਟੀ ਵਰਤਾਈ ਸੀ।
ਹਾਂ ਹਾਂ।
ਉੱਥੇ।
ਲਓ ਜੀ ਸਵੇਰੇ ਸੱਤ ਵਜੇ ਤੁਰੇ ਹੋਏ ਆਂਗੇ ਗੁਰਦੁਆਰਾ ਸਾਹਿਬ ਸਿੰਘ ਸਭਾ ਤੋਂ। ਧੁੰਦ ਬਹੁਤ ਜ਼ਿਆਦਾ ਸੀ ਤੇ ਹੌਲੀ ਹੌਲੀ ਆਇਆਂਗੇ ਤੇ ਹੁਣ ਕਿਤੇ ਜਾ ਕੇ ਥੋੜ੍ਹਾ ਜਿਹਾ ਮੌਸਮ ਸੈੱਟ ਹੋਇਆ ਹੈਗਾ। ਤੇ ਇਹ ਕਰਾਉਣੇ ਹੁਣ ਅੱਗੇ ਚੱਲ ਕੇ ਦਰਸ਼ਨ ਜਿੱਥੇ ਕਿਤੇ ਵੀ ਖੜਾਂਗੇ। ਤੇ ਬਣੇ ਰਹੋ ਵੀਡੀਓ ਦੇ ਨਾਲ। ਮੌਸਮ ਦੇਖ ਲਓ ਜੀ, ਧੁੰਦ ਪੂਰੀ ਫੁੱਲ ਆ, ਥੋੜ੍ਹਾ ਜਿਹਾ ਫਰਕ ਪਿਆ ਹੁਣ। ਲਓ ਜੀ ਆਪਾਂ ਰੁਕੇ ਢਾਬੇ ਤੇ, ਮੈਂ ਕਿਹਾ ਚਲੋ ਨਾਲੇ ਤਾਂ ਰੋਟੀ ਖਾ ਲੈਂਦੇ ਹਾਂ ਤੇ ਨਾਲੇ ਆਪਾਂ ਮੈਂ ਕਿਹਾ, ਚਾਹ ਚੂਹ ਪੀ ਲਈਏ ਤੇ ਫਿਰ ਅੱਗੇ ਚੱਲਾਂਗੇ। ਧੁੱਪ ਹੁਣ ਚੜ੍ਹੀ ਆ ਗਈ, ਮੌਸਮ ਘੈਂਟ ਹੋ ਗਿਆ, ਵਧੀਆ ਧੁੱਪ ਚੜ੍ਹ ਗਈ ਚਾਰੇ ਪਾਸੇ ਤੇ ਹੁਣ ਮੌਸਮ ਠੀਕ ਚੱਲ ਹੋਇਆ ਕੰਮ। ਪਹਿਲਾਂ ਤਾਂ ਠੰਡ ਬਹੁਤ ਜ਼ਿਆਦਾ ਚੱਲ ਰਹੀ ਸੀ, ਧੁੰਦ ਬਾਹਲੀ ਜ਼ਿਆਦਾ ਪੈਣ ਕਰਕੇ। ਤੇ ਆਹ ਖੜ੍ਹੀ ਆਪਣੀ ਗੱਡੀ, ਚੱਲਦੇ ਹਾਂ ਜਿਵੇਂ ਜਿਵੇਂ ਅੱਗੇ ਚੱਲਾਂਗੇ, ਜੋ ਵੀ ਆਇਆ ਰਸਤੇ ਦੇ ਵਿੱਚ ਤੇ ਤੁਹਾਡੇ ਕਰਾਵਾਂਗੇ ਜੀ ਦਰਸ਼ਨ ਸਾਰੇ। ਬਣੇ ਰਹੋ ਵੀਡੀਓ ਦੇ ਨਾਲ। ਲਓ ਜੀ ਗੱਡੀ ਤੇ ਮਾਰਦੀ ਕੱਪੜਾ ਤੇ ਮੈਂ ਸਾਫ਼ ਹੋ ਜੂਗੀ।
ਕੱਪੜਾ ਕੱਢ ਲਈ ਤੇ ਗੱਡੀ ਚੋਂ, ਗੱਡੀ ਸਾਫ਼ ਕਰ ਦਈਏ। ਲਓ ਜੀ, ਗੱਡੀ ਲੱਗਿਆ ਸਾਫ਼ ਕਰਨ। ਤੇ ਲਓ ਜੀ, ਅੱਧਾ ਕੱਪੜਾ ਬਚ ਗਿਆ ਤੇ ਅੱਧਾ ਰਹਿ ਗਿਆ, ਰੋਟੀ ਖਾ ਕੇ ਮਾਰਦੇ ਆ। ਤੇ ਹੁਣ ਕੱਢ ਲਈ ਆਪਾਂ ਗੱਡੀ ਚੋਂ ਅਚਾਰ। ਅਚਾਰ ਆਪਾਂ ਲੈ ਕੇ ਆਏ ਸੀਗੇ। ਆਹ ਪਿਆ ਆਪਣਾ ਕੱਪੜਾ ਤੇ ਆਹ ਅਚਾਰ ਆਪਣੇ ਲਿਆਂਦਾ ਸੀਗਾ ਤੇ ਮੈਂ ਚੱਲ ਰਾਹ 'ਚ ਵਰਤਿਆ ਜਾਊਗਾ। ਤੇ ਲਓ ਜੀ, ਪ੍ਰਸਾਦਾ ਪਾਣੀ ਛਕ ਲਿਆ ਆਪਣੇ, ਗੱਡੀ ਦੇ ਕੱਪੜਾ ਵੀ ਮਾਰਤਾ, ਵਿੱਚੋਂ ਵੀ ਸਾਫ਼ ਕਰਤੀ ਤੇ ਹੁਣ ਚੱਲਦੇ ਆ ਅੱਗੇ ਨੂੰ। ਇਹ ਹਾਈਵੇ ਰੋਡ ਆ, ਆਪਾਂ ਇਸ ਸਾਈਡ ਤੋਂ ਆਏ ਆਂਗੇ ਤੇ ਇਸ ਸਾਈਡ ਨੂੰ ਜਾਣਾ ਗਾ। ਪਟਨਾ ਸਾਹਿਬ ਇਸ ਸਾਈਡ ਆ, ਇਸ ਸਾਈਡ ਵੱਲ ਆ ਜੀ। ਤੇ ਰਾਹ 'ਚ ਮਿਲਦੇ ਆ ਫਿਰ ਅੱਗੇ ਚੱਲ ਕੇ। ਤੇ ਪ੍ਰਸਾਦਾ ਪਾਣੀ ਛਕ ਕੇ ਨਜ਼ਾਰਾ ਆ ਗਿਆ। ਤੇ ਜੇ ਟਰੈਕਟਰ ਹੁੰਦਾ ਤਾਂ ਹੋਰ ਘੈਂਟ ਗੱਲ ਹੋਣੀ ਸੀਗੀ, ਪਰ ਫਿਰ ਵੀ ਗੱਡੀ 'ਤੇ ਵੀ ਨਜ਼ਾਰੇ ਹੀ ਆ। ਰਾਣੀ ਸੁੰਦਰਾ ਆਉਂਦੀ ਆ ਵਾਟਾਂ ਵੱਢਦੀ। ਵਾਹਿਗੁਰੂ ਚੜ੍ਹਦੀ ਕਲਾ 'ਚ ਹੀ ਰੱਖੇ ਸਫ਼ਰ ਆਪਣਾ, ਸਾਰੀ ਯਾਤਰਾ ਸਹੀ ਸਲਾਮਤ ਹੋਏ ਜੀ। ਲਓ ਜੀ, ਫਿਰ ਚੱਲਦੇ ਹਾਂ ਹੁਣ ਅੱਗੇ ਨੂੰ ਜੀ। ਇੱਕ ਆਪਣੇ ਤੁਹਾਨੂੰ ਬੇਨਤੀ ਆ ਜੀ, ਆਪਣੇ ਗੁਰੂ ਘਰ ਦੇ ਵੀਡੀਓ ਦੇਖਣ ਲਈ ਆਪਣੇ ਚੈਨਲ ਨਾਲ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਲਾਈਕ ਕਮੈਂਟ ਕਰ ਦਿਆ ਕਰੋ। ਇਹਦੇ ਨਾਲ ਥੋੜ੍ਹੀ ਜਿਹੀ ਹਿੰਮਤ ਜੀ ਵੱਧਦੀ ਹੈ ਜੀ ਬੰਦੇ ਦੀ। ਲਾਈਕ ਕਮੈਂਟ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਜੀ। ਲਓ, ਗੋਬਰ ਆਪਣਾ ਬਹਿ ਗਿਆ ਜੀ। ਇਹ ਬੰਦਾ ਫੱਟੇ ਚੱਕ ਕੇ ਆ, ਬੜਾ ਘੈਂਟ ਬੰਦਾ, ਚੈਂਟ ਕਹਿੰਦੇ ਨੇ ਨਾ ਜਿਹਨੂੰ। ਓਕੇ ਆ ਕੰਮ, ਛਕ ਕੇ ਪਰੌਂਠੇ ਠੀਕ ਆ? ਬਸ ਠੀਕ ਆ। ਲਓ ਜੀ, ਬੰਦੇ ਨੇ ਪਰੌਂਠੇ ਸਾਰੇ ਟੱਕ ਕੇ ਆਪਣਾ ਉਹਦਾ ਨੇ ਡਰਦਾ ਥੋੜ੍ਹਾ ਜ਼ਿਆਦਾ। ਤੇ ਚਲੋ ਫਿਰ ਅੱਗੇ ਚੱਲ ਕੇ ਮਿਲਦੇ ਆ। ਖਾ ਗਈ, ਖਾ ਗਈ ਬੈਂਗ।
ਓਏ ਆ ਦੇਖ, ਆ ਖਾ ਗਈ, ਆਹ ਦੇਖੋ, ਉਹ ਹੋ ਗਈ, ਦੇਖੋ।
ਚੱਕ ਦਾ ਚੱਕ ਦਾ
ਲਓ
ਉਹ ਸੱਪ ਵਾਂਗੂ ਹੋ ਗਈ।
ਨਜ਼ਾਰਾ।
ਸਹੀ ਆ ਗੱਲਬਾਤ, ਦੇਖੋ ਝਾਕਾ ਯੂਪੀ ਦਾ।
ਲੋ ਜੀ,
ਹੌਲੀ ਹੌਲੀ ਰੱਖ, ਹੌਲੀ ਰੱਖ ਕੇ ਬਣਾ ਲਓ।
ਰਸਤੇ 'ਚ ਆਪਾਂ ਹੈਗੇ ਜਾ ਰਹੇ ਹਾਂ
ਹਾਂ
ਬੋਲਿਆ ਨਾ ਕੱਖ ਵੀ।
ਇਸ ਟਾਈਮ,
ਇਹ ਅੱਛੀ ਚਲਾਈ ਤੇ
ਘਾਟੀ ਦੇ ਉੱਤੇ ਆ,
ਸੜਕ ਬਹੁਤ ਹੋ ਰਹੀ ਹੈ ਬੋਲਣ।
ਦੇਖ ਸਕਦੇ ਹੋ।
ਇੱਧਰ ਦੇਖੋ ਕਿੱਡੀ ਖੱਡ ਆ, ਜਮਾ ਰੱਬ ਦੇ ਚਰਨਾਂ 'ਚ ਹੀ ਪਹੁੰਚ ਗਏ। ਥੱਲੇ ਤਾਂ ਕੁਛ ਮਾੜਾ ਮਾੜਾ ਹੀ ਦੀਂਦਾ।
ਜਾਏ ਖਾਣੇ
ਇੱਧਰ ਦੇਖ ਲਾ ਮੰਮੀ,
ਇੱਧਰ ਕਿੱਧਰ ਫਿਰਦੇ
ਉਹ ਬਹੁਤ ਥੱਲੇ ਜਾਣਾ ਆਪਾਂ ਨੇ।
ਜਮੀ ਮਾੜਾ ਮਾੜਾ ਦੀਂਦਾ।
ਉਸ ਟਾਈਮ ਆਪਾਂ
ਉਹ ਪਹਾੜੀ ਦੇ ਉੱਤੋਂ ਦੀ ਜਾਊਗਾ।
ਘਾਟੀ ਕ੍ਰੋਸ ਕਰ ਰਹੇ ਹਾਂ।
ਹਜੇ ਬਹੁਤ ਥੱਲੇ ਜਾਊਗੀ ਇਹ।
ਲਓ ਜੀ, ਜਮੀ ਰੱਬ ਦੇ ਚਰਨਾਂ 'ਚ ਚੜਿਆ ਏ। ਮਾਂ ਨੈਣਾ ਦੇਵੀ ਜੀ ਦੀ ਇੰਨੀ ਚੜ੍ਹਾਈ ਉੱਚੀ ਆ ਗਈ।
ਰਸਤੇ 'ਚ ਰੀਵਾ ਲੰਘੇ ਹੋਏ ਆਪਾਂ,
ਉਹ ਬਣ ਇਹਨੂੰ ਰੱਬ ਦੇ ਜਿਹੜਾ ਲਿਖਾ ਕੇ ਲਈ, ਰੱਬ ਦੇ
ਹਾਂ,
ਰੀਵਾ ਸਾਹਿਬ ਆਇਆ ਸੀ ਦੱਸਿਆ।
ਜਿਹੜਾ ਲਿਖਾ ਕੇ ਲਈ।
ਠੀਕ ਆ।
ਆਹ ਰੋਡ ਜਮਾ ਪਹਾੜੀ ਦੇ ਉੱਪਰ ਦੀ ਬਣਿਆ ਹੋਇਆ ਜੀ, ਜਮਾ ਪੂਰਾ ਫੁੱਲ
ਹਾਂ,
ਟਾਈਮ ਤਕਰੀਬਨ ਦੋ ਵੱਜ ਗਏ।
ਉੱਪਰ ਆ ਸਿਰੇ ਤੇ ਪਹਾੜੀ ਏ।
ਚੰਗਾ ਸਮਝੇ ਨਾ ਸਮਝੇ, ਪਰ ਹੁਣ ਇਹਨੂੰ ਰੱਬ ਨੇ ਜਿਹੜਾ ਦਿਖਾਤੀਆਂ ਯਾਦ ਰੱਖੂ ਅਮਰਾ ਤੱਕ।
ਆਪਣਾ ਸਫ਼ਰ ਰਹਿੰਦਾ ਹਾਲੇ ਤਿੰਨ ਸੌ ਪਚਾਸੀ ਕਿਲੋਮੀਟਰ ਦਾ।
ਮੈਂ ਗਿਆ ਸੀਗਾ।
ਜੀ ਬਾਂਦਰ ਸੈਨਾ ਦੇ ਕਰਾਈਏ ਦਰਸ਼ਨ ਤੁਹਾਨੂੰ, ਬੈਠੇ ਨੇ ਚੋਬਰ ਸਾਰੇ।
ਇਹ ਗੱਡੀਆਂ ਤੇ ਚੜ ਜਾਂਦੇ ਵੀ ਤਾਂ ਖੋ ਕੇ ਨਾ ਲੈ ਜੇ।
ਨਾ ਹੱਥ ਚ ਖੋਲੂਗੀ।
ਖੋ ਕੇ ਲੈ, ਹੋਰ ਖੋ ਲੈਂਦੇ ਨੇ, ਉਹਨਾਂ ਕਰ ਲਈ।
ਫੇਰ ਤਾਂ।
ਲਓ ਜੀ, ਪਹਾੜੀ ਦੇ ਜਮਾ ਸਿਰੇ ਤੇ ਖੜਿਆ ਟੀਸੀ ਤੇ, ਤੇ ਦਿਖਾਈਏ ਤੁਹਾਨੂੰ ਥੱਲੋਂ ਝਾਕਾ ਵਾਕਾ। ਦੇਖੋ ਜੀ, ਜਮਾ ਪਹਾੜੀ ਦੇ ਸਿਰੇ ਤੇ ਖੜਿਆਂਗੇ।
ਪਹਾੜੀ ਆ ਫਿਰ।
ਆ ਥੱਲੇ ਸਾਰਾ ਛੋਟਾ ਛੋਟਾ ਹੀ ਇਹਦਾ ਮਾੜਾ ਮਾੜਾ ਆਲੇ ਦੁਆਲੇ ਦਾ ਝਾਕਾ ਦੇਖੋ ਕਿੰਨਾ ਵਿਊ ਘੈਂਟ ਆ। ਇਹ ਸਾਰਾ ਰੋਡ ਆ ਰਿਹਾ ਪਹਾੜੀ ਦੇ ਉੱਪਰ ਦੀ ਆ ਰਿਹਾ ਜੀ। ਆਹ ਵੀ ਪਹਾੜੀ ਆ ਨਾਲ ਨਾਲ ਸੜਕ ਤੇ ਹੋਰ ਉੱਚੀ। ਇਹ ਯੂਪੀ ਦਾ ਘਾਟ ਆ ਜਿੱਥੇ ਅਸੀਂ ਖੜੇ ਆਂਗੇ। ਇਹ ਰਾਣੀ ਸੁੰਦਰ ਆਪਣੀ ਲੈ ਕੇ ਆਈ ਆਪਾਂ ਨੂੰ। ਉਹ ਸਾਰਾ ਇਹ ਘਾਟ ਆ ਜੀ, ਆ ਸਾਰਾ ਨਾਲ ਨਾਲ ਜਾ ਰਿਹਾ ਸੜਕ ਦੇ। ਇਹ ਰਸਤਾ ਹੈ ਜਾ ਕੇ ਜੀ ਆ ਪਹਾੜੀ ਦੇ ਨਾਲ ਨਾਲ ਉਤਰ ਕੇ ਉਹ ਆ ਜਾਂਦਾ ਇਹ ਐਂ ਘੁੰਮ ਕੇ ਉਹ ਉੱਧਰ ਦੀ ਉਹ ਪਾਣੀ ਦੇ ਕੋਲ ਦੀ ਜਾ ਕੇ ਉਹ ਅੱਗੇ ਤੋਂ ਗਾਹਾਂ ਨਿਕਲ ਜਾਂਦਾ ਜੀ, ਉਹ ਨਿਕਲ ਜਾਂਦਾ ਗਾਹਾਂ। ਲੈ ਵੀ ਮੌਂਕੀ ਕਿੰਗ ਕਿਵੇਂ ਆ? ਲਓ ਜੀ, ਸਾਢੇ ਤਿੰਨ ਵੱਜ ਗਏ ਤੇ ਆਪਾਂ ਰੁਕਿਆ ਹੁਣ ਚਾਹ ਪੀਣ ਲਈ ਇੱਕ ਛੋਟੇ ਜਿਹੇ ਢਾਬੇ 'ਤੇ। ਇਹ ਹਾਈਵੇ ਰੋਡ ਆ ਰਹੇ ਆਪਾਂ ਤੇ ਇਸ ਸਾਈਡ ਵੱਲ ਨੂੰ ਜਾ ਰਹੇ ਹਾਂ ਜੀ। ਇਹ ਸਾਰਾ ਯੂਪੀ ਆ ਤੇ ਆਹ ਢਾਬਾ ਗਾ ਛੋਟਾ ਜਿਹਾ, ਇੱਥੇ ਆਪਾਂ ਰੁਕੇ ਹਾਂ ਚਾਹ ਪੀਣ। ਚਾਹ ਪੀ ਕੇ ਫਿਰ ਚੱਲਦੇ ਹਾਂ ਤੇ ਹੋ ਸਕਦਾ ਵੀ ਅੱਠ ਨੌ ਵਜੇ ਨੂੰ ਪਹੁੰਚ ਜਾਈਏ, ਕਿਉਂਕਿ ਪਟਨਾ ਸਾਹਿਬ ਦਾ ਸਫ਼ਰ ਰਹਿ ਗਿਆ ਤਾਂ ਤਿੰਨ ਸੌ ਕਿਲੋਮੀਟਰ ਦੇ ਲਗਭਗ ਰਹਿ ਗਿਆ ਜੀ। ਹੋ ਸਕਦਾ ਦਸ ਦਸ ਵਜੇ ਨੌ ਦਸ ਵਜੇ ਨੂੰ ਨਿਕਲ ਜੇ। ਤੇ ਪਟਨਾ ਸਾਹਿਬ ਚੱਲ ਕੇ ਫਿਰ ਕਰਾਉਣੇ ਤੁਹਾਨੂੰ ਦਰਸ਼ਨ ਗੁਰੂ ਘਰ ਦੇ। ਤੇ ਚਲੋ ਪਹਿਲਾਂ ਚਾਹ ਪੀ ਲਈਏ। ਇਹ ਆਪਣੇ ਦਾ ਛਕ ਲਿਆ ਪ੍ਰਸਾਦਾ, ਆਪਣੇ ਬੈਠੇ ਸੇਵਕ ਛਕ ਰਹੇ ਨੇ ਪ੍ਰਸਾਦਾ, ਸੰਗਤ ਆਪਣੀ। ਆਪਾਂ ਤਾਂ ਪਹਿਲਾਂ ਹੀ ਨਿਬੇੜਦੇ ਹੁੰਦੇ ਹਾਂ ਕੰਮ, ਪ੍ਰਸਾਦਾ ਛਕਣਾ, ਚਾਹ ਛਕਣਾ, ਜਿਹੜਾ ਵੀ ਕੰਮ ਹੋਵੇ ਸਾਰਿਆਂ ਤੋਂ ਪਹਿਲਾਂ ਹੀ ਨਿਬੇੜ ਦਈਦਾ। ਬਸ ਹੁਣ ਛਕ ਕੇ ਪ੍ਰਸਾਦਾ ਇਹਨਾਂ ਨੂੰ ਛਕ ਲਾਂਦੇ, ਫਿਰ ਆਪਾਂ ਪਾਉਣੇ ਅੱਗੇ ਨੂੰ ਚਾਲੇ।
ਲਓ ਜੀ, ਆਹ ਗੱਡੀ ਆ ਵੀਰਾਂ ਦੀ, ਪੰਜਾਬ ਨੰਬਰ, ਆਪਾਂ ਨੂੰ ਪਟਨਾ ਸਾਹਿਬ ਮਿਲਣੇ ਹੈਗੇ ਇਹ। ਤੇ ਆਹ ਆਪਣੀ ਗੱਡੀ ਇਹਨਾਂ ਨੇ ਪਿੱਛੇ ਲਾਈ ਹੋਈ ਆ ਤੇ ਗੁਰੂ ਘਰ ਜਾਣਗੇ ਵੀ ਗੋਡਾਊਨ 'ਚ ਸਮਾਨ ਲਾਉਣਾ ਗਾ ਤੇ ਇਹ ਆਪ ਨੂੰ ਉੱਥੇ ਹੀ ਲੈ ਕੇ ਜਾਣਗੇ। ਮੈਂ ਚੱਲ ਊਈਂ ਭਟਕਣ ਨਾਲ ਵਧੀਆ ਹੈਗਾ ਜੀ, ਆਪਾਂ ਨੂੰ ਗੁਰਦੁਆਰੇ ਲੈ ਚੱਲਣਗੇ।
ਵੀਹ ਕਿਲੋਮੀਟਰ ਜਾਣਾ।
ਹਾਂ, ਇਹ ਇੰਨੀ ਕਿਉਂ ਵਧੀਆ ਹੁੰਦੀ ਹੈ ਜੈਕਟ ਦੀ?
ਤੇ ਤੜਕੇ ਤੱਕ ਬਚਣਗੇ।
ਹਾਂ।
ਲੋਕੇਸ਼ਨ ਲਾਈ ਹੋਈ ਹੈ ਕਿ ਉਹ ਟਰੱਕ ਵਾਲੇ ਵੀਰ ਤਾਂ ਹੁਣ ਚਲੇ ਗਏ ਗੋਡਾਊਨ ਕਨੀ ਨੂੰ। ਉਹਨਾਂ ਨੇ ਫੋਨ ਲਾ ਕੇ ਸਾਨੂੰ ਦੱਸਤਾ ਵੀ ਤੁਸੀਂ ਇਸ ਸਾਈਡ ਮੈਪ ਲਾ ਕੇ ਚਲੇ ਜਾਓ। ਹੁਣ ਗੁਰੂ ਘਰ 'ਚ ਆਇਆ। ਲਓ ਜੀ, ਪਹੁੰਚ ਗਏ ਗੁਰਦੁਆਰਾ ਸਾਹਿਬ ਅਕਾਲ ਤਖਤ
ਸੰਗਤ ਫਿਰਦੀ ਆ ਉਹ।
ਉੱਧਰੋਂ ਪੁੱਛੋ ਕਿ ਬਾਬਾ ਜੀ ਨਾਂਦੇੜ ਸਾਹਿਬ ਤੋਂ ਆਏ ਆ, ਰਿਹਾਇਸ਼ ਕਮਰੇ ਲੈਣੇ ਨੇ ਕਿ ਦੱਸੋ ਜੀ।
ਸ੍ਰੀ ਪਟਨਾ ਸਾਹਿਬ। ਲਓ ਜੀ, ਤਖਤ ਸੱਚਖੰਡ ਪਟਨਾ ਸਾਹਿਬ ਪਹੁੰਚ ਗਏ। ਜੀ ਆਇਆਂ ਨੂੰ, welcome, ਸਵਾਗਤ ਹੈ। ਲਓ ਜੀ, ਇਹ ਆ ਦਰਸ਼ਨੀ ਡਿਉਢੀ ਤੇ ਉਹ ਖੜੀ ਆਪਣੀ ਗੱਡੀ। ਤੇ ਹੁਣ ਕਮਰਾ ਲੈਂਦੇ ਹਾਂ ਤੇ ਕਮਰਾ ਲੈ ਕੇ ਸਵੇਰੇ ਦੇਖਾਂਗੇ ਜੇ ਟਾਈਮ ਮਿਲਿਆ। ਤੇ ਹੁਣ ਕਮਰਾ ਲੈ ਕੇ ਫੇਰ ਕਰਾਉਣੇ ਹੁਣ ਦਰਸ਼ਨ। ਲਓ ਜੀ, ਤਿੰਨ ਸੌ ਅਠਵੰਜਵੇਂ ਪ੍ਰਕਾਸ਼ ਪੁਰਬ ਦੀਆਂ ਸਭ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਤੇ ਸਾਹਮਣੇ ਹੈਗਾ ਜੀ ਅਕਾਲ ਤਖਤ। ਪਹੁੰਚ ਗਏ ਆਪਾਂ ਤੇ ਸਵੇਰੇ ਚੱਲਾਂਗੇ ਦਰਬਾਰ ਸਾਹਿਬ ਤੇ ਕਰਾਵਾਂਗੇ ਤੁਹਾਨੂੰ ਚੱਲ ਕੇ ਦਰਸ਼ਨ। ਆ ਜਾਂਦੇ ਨੇ ਆਪਣੇ ਬੰਦੇ, ਕਮਰਾ ਪਤਾ ਕਰਦੇ ਆ ਚੱਲ ਕੇ ਤੇ ਕਮਰਾ ਲੈ ਲਈਏ ਹੁਣ ਆਪਾਂ। ਲਓ ਜੀ, ਇਹ ਆ ਗਿਆ ਦਫ਼ਤਰ ਕਮੇਟੀ, ਇੱਥੋਂ ਕਮਰੇ ਮਿਲਦੇ ਨੇ। ਤੇ ਇਹ ਦਰਸ਼ਨੀ ਡਿਉਢੀ ਆ ਅੰਦਰ ਦਰਬਾਰ ਸਾਹਿਬ ਦੇ। ਤੇ ਉਹ ਸਾਹਮਣੇ ਰਹਿ ਗਿਆ ਜੀ ਪ੍ਰਸਾਦ ਘਰ। ਤੇ ਇਹ ਆ ਗਿਆ ਤਖਤ ਸੱਚਖੰਡ ਪਟਨਾ ਸਾਹਿਬ। ਲਓ ਜੀ, ਕਰ ਲਓ ਦਰਸ਼ਨ। ਆਪਾਂ ਤੁਹਾਡੇ ਲਈ ਵੀਡੀਓ ਬਣਾਉਣੇ ਜੀ, ਬਸ ਇੱਕ ਲਾਇਕ ਕਮੈਂਟ ਜ਼ਰੂਰ ਕਰ ਦਿਆ ਕਰੋ। ਵਾਹਿਗੁਰੂ ਸਾਹਿਬ ਤੇ ਆਪਣਾ ਮਿਹਰ ਭਰਿਆ ਹੱਥ ਬਣਾਇਆ ਰੱਖ- ਬਣਾਈ ਰੱਖੇ। ਲਓ ਜੀ, ਕਮਰਾ ਆਪਾਂ ਨੂੰ ਮਿਲ ਗਿਆ ਸਰਾਂ 'ਚ ਤੇ ਤਿੰਨ ਨੰਬਰ ਤੇ ਆ ਗਏ ਤੇ ਸਾਹਮਣੇ ਆਪਣਾ ਕਮਰਾ।
ਤੇ ਕਮਰਾ ਤੁਹਾਨੂੰ ਦਿਖਾਉਣੇ ਆਪਾਂ, ਕਮਰਾ ਵਧੀਆ ਹੈਗਾ। ਆਹ ਲਓ ਜੀ, ਆਹ ਡਬਲ ਬੈੱਡ ਲੱਗਿਆ ਹੋਇਆ ਇੱਕ ਤੇ ਆਹ ਸਿੰਗਲ ਬੈੱਡ ਤੇ ਆਹ ਦੋ ਗੱਦੇ ਲਿਆਂਦੇ ਤੇ ਬਣ ਗਈ ਗੱਲਬਾਤ। ਏਸੀ ਲੱਗਿਆ, ਪੱਖਾ ਵੀ ਲੱਗਿਆ, ਪਰ ਠੰਡ ਬਹੁਤ ਜ਼ਿਆਦਾ। ਚਲੋ ਚੱਲੀਏ ਪ੍ਰਸਾਦਾ ਛਕਣਾ ਤੇ ਚੱਲਦੇ ਹਾਂ ਹੁਣ ਪ੍ਰਸਾਦਾ ਛਕ ਕੇ ਪੈਂਦੇ ਹਾਂ ਜੀ ਫਿਰ। ਇੱਕ ਵੱਜ ਗਿਆ ਰਾਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।